ਕਾਰਵਾਈ ਦੇ ਬਾਰੇ ਜਾਣਕਾਰੀ ਦਿਓ ਜੀ।
Who are you? ਕਿਉਂ ਦਵਾਂ ਜਾਣਕਾਰੀ ਮੈਂ?
ਨਹੀਂ, ਹੁਣ ਤੁਸੀਂ ਮੌਕੇ ਤੇ ਤਾਂ ਆਏ ਹੋ ਨਾ, ਬਿਆਨ ਕਿਉਂ ਨਹੀਂ ਦੇ ਸਕਦੇ ਤੁਸੀਂ?
ਤੇ ਆਏ ਮੌਕੇ ਤੇ ਤੁਹਾਡੀ ਦੇਖ ਦੇਖ ਚ ਹੋ ਰਿਹਾ ਕੰਮ ਸਰ।
ਨਹੀਂ, ਮੈਂ ਆਰਡਰ ਤੇ ਆਇਆ ਨਾ, ਮੈਂ ਆਪਣੇ ਪੱਧਰ ਤੇ ਥੋੜੀ ਆਇਆ।
ਹਾਂਜੀ, ਉਹੀ ਆਰਡਰ ਹੀ ਜਾਣਨਾ ਚਾਹੁੰਦੇ ਆ, ਕੀ ਆਰਡਰ ਸੀ ਤੇ ਕੀ ਕਾਰਵਾਈ ਕਿਸ ਬਾਬਤ ਹੋਈ ਹੈ ਜੀ?
Who are you? Who are you to ask me this?
ਮੈਂ ਪੱਤਰਕਾਰ ਹਾਂ ਜੀ।
Show me your ID.
ਲਓ।
Show me your qualification. Show me your mass comm, BCom the degree ਦਿਖਾਓ ਮੈਨੂੰ। ਕਿਹੜੇ ਨਿਊਜ਼ ਨਾਲ ਕੰਸਰਨਡ, ਉਹਦੀ ਰਜਿਸਟ੍ਰੇਸ਼ਨ ਦਿਖਾਓ ਮੈਨੂੰ। ਭਾਜੀ, ਆਈਡੀ ਹਰ ਇੱਕ ਕੋਲ ਆ ਪ੍ਰੈਸ ਕਲੱਬ ਦੀ, ਸਾਡੇ ਬੰਦਿਆਂ ਕੋਲ ਵੀ ਆ।
ਮੈਂ ਕਿਹਾ ਸਾਰਾ ਕੁਝ ਆਦਾ। ਉਹ ਮੇਰੇ ਸੁਣੋ ਮੇਰੀ ਸਰਕਾਰ, ਕਾਲੇ ਇੰਨੇ ਕਾਹਲੇ ਤਾਂ ਆਪਾਂ ਚੱਲੇ ਹੀ ਨਹੀਂਗੇ।
ਪਹਿਲਾਂ ਥੱਲੇ ਕਰੋ, ਪਹਿਲਾਂ ਆਪਣੇ ਆਈਡੀ ਦਿਖਾਓ। ਹਾਂ, ਲਿਆਓ ਲਿਆਓ, ਦਿਖਾਓ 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 ਦਿਖਾਓ।
ਤੁਹਾਡੇ ਹੱਥ 'ਚ ਨਹੀਂ ਫੜਾਉਣੀ ਮੈਂ ਇਹ।
ਨਹੀਂ ਨਹੀਂ, ਦਿਖਾਓ ਮੈਨੂੰ, ਦੇਖ ਤੇ ਲੈਣ ਦਿਓ।
ਏਦਾਂ ਹੀ ਦੇਖੋ, ਇਹ ਪੰਜਾਬ ਸਰਕਾਰ ਦੀ ਬਣਾਈ ਹੋਈ ਆ।
ਇਹ ਕਿੱਥੇ ਲਿਖਿਆ ਹੋਇਆ ਇਹਦੇ ਉੱਤੇ ਕਿ ਉਹ ਫੋਟੋਗ੍ਰਾਫਰ ਆ ਤੁਸੀਂ, ਪੱਤਰਕਾਰ ਕਿੱਥੇ? ਉਹ ਫੋਟੋ ਖਿੱਚੀ, ਵੀਡੀਓ ਬਣਾਓ, ਵੀਡੀਓ ਬਣਾਓ।
ਹਾਂ ਹਾਂ, ਬਣਾ ਲਓ, ਕੋਈ ਮੁਸ਼ਕਲ ਨਹੀਂ।
ਆ ਫੋਟੋ ਖਿੱਚ ਆਈਡੀ ਦੀ। ਫੋਟੋਗ੍ਰਾਫਰ ਆ ਤੁਸੀਂ ਸੁਲਤਾਨ, ਲਿਆਓ ਇੱਧਰ ਦਿਓ ਮੈਨੂੰ ਫੋਟੋ ਦਿਓ।
ਕਾਹਦੇ ਵਾਸਤੇ, ਕਾਹਦੇ ਵਾਸਤੇ?
You are not authorized to take my ਬਿਆਨ ਔਰ ਐਨੀਥਿੰਗ।
ਹਾਂ ਹਾਂ,
ਤੁਸੀਂ ਇੱਕ ਫੋਟੋਗ੍ਰਾਫਰ ਆ, ਫੋਟੋਗ੍ਰਾਫੀ ਦਾ ਕੰਮ ਕਰੋ। You are ਨਾਟ ਅ ਪੱਤਰਕਾਰ, you are not registered.
ਅੱਛਾ ਅੱਛਾ, ਕੋਈ ਨਹੀਂ, ਸਾਰਾ ਕੁਝ ਲੱਗ ਪਤਾ।
I am not authorized to give you any ਬਿਆਨ।
ਮੈਂ ਕਿਹਾ ਸਾਰਾ ਕੁਝ ਲੱਗ, ਬਿਲਕੁਲ।
ਤੁਸੀਂ ਪਬਲਿਕ ਨੂੰ ਪ੍ਰੈਜ਼ੈਂਟ ਕਰਦੇ ਆ? ਪਬਲਿਕ ਨੂੰ ਕਿੰਨਾ ਪ੍ਰੈਜ਼ੈਂਟ ਕਰਦੇ? You are a photographer, you are not a press or you are not a journalist, you are just a photographer.
ਉਹ ਮੈਂ ਕਿਹਾ ਸਾਰਾ ਕੁਝ ਹੋ ਜਾਊਗਾ, ਸਾਰਾ ਕੁਝ ਹੋ ਜਾਊਗਾ, ਸਾਰਾ ਕੁਝ ਹੋ ਜਾਊਗਾ।
ਨਹੀਂ ਭਾਜੀ, he is a photographer, he is not authorized.
ਹਾਂ,
ਤੁਸੀਂ ਮਾਸ ਨੂੰ ਉਹ ਕਰਦੇ ਆ ਤੁਸੀਂ?
ਬਿਲਕੁਲ ਕਰਦੇ ਹਾਂ, ਸਭ ਕੁਝ ਕਰਦੇ ਹਾਂ,
ਕੀ ਕਰਦੇ? ਨਹੀਂ ਨਹੀਂ, ਤੁਸੀਂ ਲੋਕਾਂ ਨੂੰ ਪ੍ਰੈਜ਼ੈਂਟ ਕਰਦੇ ਆ?
ਬਿਲਕੁਲ ਕਰਦੇ ਹਾਂ,
ਤੁਸੀਂ ਡੈਮੋਕ੍ਰੇਸੀ ਨੂੰ ਪ੍ਰੈਜ਼ੈਂਟ ਕਰਦੇ ਆ?
ਸਿਵਾ ਮੈਂ ਆ ਗਿਆ, ਛੇਤੀ ਆ ਜਾ।
ਬਿਲਕੁਲ ਕਰਦੇ ਹਾਂ।
ਉਹ ਜਾ ਯਾਰ, ਫੋਟੋਗ੍ਰਾਫਰ ਦਾ ਕਾਰਡ ਲਈ ਫਿਰਦਾ ਵਾਂ, ਤੁਸੀਂ ਕਹਿੰਦੇ ਪੱਤਰਕਾਰ ਆ ਅਸੀਂ।
ਨਹੀਂ, ਅੱਛਾ, ਇੱਕ ਮਿੰਟ ਰੁਕ ਜਾ, ਇੱਕ ਮਿੰਟ ਰੁਕ ਜਾ, ਇੱਕ ਮਿੰਟ, ਇੱਕ ਮਿੰਟ।
ਮੈਂ ਕਿਹਾ ਸਾਰਾ ਕੁਝ ਚੱਲ ਜੂ। ਰਹਿਣ ਦੇ, ਰਹਿਣ ਦੇ।